Barnala ਦੇ ਪਿੰਡ ਸੰਘੇੜਾ ਤੋਂ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਰੀਬ ਚੌਦਾਂ ਸਾਲ ਦੀ ਨਾਬਾਲਗ ਲੜਕੀ ਦਰਿੰਦਗੀ ਦਾ ਸ਼ਿਕਾਰ ਹੋਈ ਹੈ। ਜਾਣਕਾਰੀ ਮੁਤਾਬਕ ਪੀੜਤ ਲੜਕੀ ਦਾ ਪਿਤਾ ਬਰਨਾਲਾ ਦੇ ਬੱਸ ਅੱਡੇ ਨੇੜੇ ਆਂਡਿਆਂ ਦੀ ਰੇਹੜੀ ਲਗਾਉਂਦਾ ਹੈ ਤੇ ਬੱਚੀ ਵੀ ਆਪਣੇ ਪਿਤਾ ਦੀ ਕੰਮ ਦੇ ਵਿੱਚ ਮਦਦ ਕਰਵਾਉਂਦੀ ਸੀ। ਇਸ ਦੌਰਾਨ ਮੁਲਜ਼ਮ ਦੇ ਵੱਲੋਂ ਨਾਬਾਲਗ ਲੜਕੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ। ਬਲਾਤਕਾਰੀ ਮੁਲਜ਼ਮ ਪਿੰਡ ਸੰਘੇੜਾ ਦਾ ਰਹਿਣ ਵਾਲਾ ਹੈ। ਪੀੜਤ ਨਾਬਾਲਗ ਲੜਕੀ ਚਾਰ ਮਹੀਨੇ ਦੀ ਗਰਭਵਤੀ ਦੱਸੀ ਜਾ ਰਹੀ ਹੈ, ਜੋ ਕਿ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਇਸ ਮਾਮਲੇ ਸੰਬੰਧੀ ਥਾਣਾ ਸਦਰ ਦੇ ਇੰਚਾਰਜ ਬਲਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਪੀੜਤ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਪਰਸੋਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ ਪਿੰਡ ਸੰਘੇੜਾ ਦੀ ਲੇਡੀਜ਼ ਵੱਲੋਂ ਕਿ ਉਹਨਾਂ ਦੀ ਚੌਦਾਂ ਸਾਲ ਦੀ ਲੜਕੀ ਨਾਲ ਕਿਸੇ ਵਿਅਕਤੀ ਵੱਲੋਂ, ਸੰਘੇੜਾ ਪਿੰਡ ਦੀ ਰਹਿਣ ਵਾਲਾ, ਉਹਦੇ ਵੱਲੋਂ ਕੋਈ ਛੇੜਛਾੜ ਕੀਤੀ ਗਈ, ਉਹਦੇ ਨਾਲ ਕੋਈ ਜਬਰ ਜਨਾਹ ਹੋਇਆ ਤੇ ਉਹ ਲੜਕੀ ਜਿਹੜੀ ਹਸਪਤਾਲ, ਸਰਕਾਰੀ ਹਸਪਤਾਲ ਬਰਨਾਲਾ ਐਡਮਿਟ ਵੀ ਹੋ ਗਈ ਸੀ, ਜਿੱਥੇ ਕੱਲ੍ਹ ਅਸੀਂ ਉਹਦਾ ਬਿਆਨ ਸਾਡੇ ਲੇਡੀ ਸਬ ਇੰਸਪੈਕਟਰ ਮਨਪ੍ਰੀਤ ਕੌਰ ਵੱਲੋਂ ਲਿਖਿਆ ਗਿਆ। ਬਿਆਨ ਲਿਖ ਕੇ ਅਸੀਂ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਤੇ ਲੜਕੀ ਦਾ ਅੱਜ ਮੈਡੀਕਲ ਕਰਾਇਆ ਜਾ ਰਿਹਾ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਬਿਆਨ ਵੀ ਕਰਾਇਆ ਜਾਊਗਾ ਤੇ ਅੱਜ ਹੀ ਅਸੀਂ ਉਸ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਜਿਹਨੂੰ ਅਸੀਂ ਕੱਲ੍ਹ ਪੇਸ਼ ਅਦਾਲਤ ਕਰਾਂਗੇ। ਲੜਕੀ ਦੇ ਬਿਆਨ ਦੇ ਆਧਾਰ ਤੇ ਅ, ਤਿੰਨ ਸੌ ਛਿਹੱਤਰ ਤੇ ਧਾਰਾ ਛੇ ਪੋਕਸੋ ਐਕਟ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਉਹਦਾ ਜਿਹੜਾ ਅੱਜ ਮੈਡੀਕਲ ਕਰਾ ਕੇ ਅੱਗੇ ਪੇਸ਼ ਕਰਾਂਗੇ।